ਵੇਖੋ ਜੀ, ਆ ਵੇਖੋ ਪ੍ਰਸ਼ਾਸਨ, ਸਰਕਾਰ ਕੀ ਹਾਲਾਤ ਕਿਸਾਨਾਂ ਦੇ। ਦੇਖੋ ਜੀ।
ਥੱਲੇ ਨੂੰ।
ਪੁਲਿਸ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਜਬਰੀ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੇ ਤੁਹਾਡਾ ਰਵੇ ਹੀ ਕੱਖ ਨਾ। ਬੁੱਚੜ ਸਰਕਾਰਾਂ ਦਾ ਬੇੜਾ ਹੀ ਗਰਕਾ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਮੈਂ ਬੇਨਤੀ
ਪ੍ਰਧਾਨ ਪਹਿਲਾਂ ਆਇਂਦਾ ਆਂਦੇ ਮੇਲਾ ਵੇਖਣਾ, ਮੇਲਾ ਹੀ ਹੋ ਰਿਹਾ।
ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਅੱਜ ਜਿਹੜਾ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਆਇਆ ਹੈਗਾ, ਇੱਥੇ ਤਿੰਨ ਡਿਪਟੀ ਆਏ ਸੀ, ਤਰਨਤਾਰਨ ਦਾ ਐਸਡੀਐਮ ਆਇਆ ਹੈਗਾ ਤੇ ਬਹੁਤ ਵੱਡੇ ਪ੍ਰਸ਼ਾਸਨ ਇੱਥੇ ਲੈ ਕੇ ਆਏ। ਜਲੰਧਰ ਤੱਕ ਇਹਨਾਂ ਫੋਰਸ ਮੰਗਾਏ ਸੀ, ਹੋ ਸਕਦਾ ਸੀਆਰਪੀ ਦੀ ਵੀ ਕੰਪਨੀ ਕੋਈ ਮੰਗਾਈ ਹੋਵੇ। ਦੋ ਕਿਲੋਮੀਟਰ 'ਚ ਇਹਨਾਂ ਦੀਆਂ ਗੱਡੀਆਂ ਖਲੋਤੀਆਂ ਹੈਗੀਆਂ। ਅਸੀਂ ਸ਼ਾਂਤਮਈ ਇਹਨਾਂ ਦਾ ਵਿਰੋਧ ਕੀਤਾ ਵਾ। ਇਹਨਾਂ ਜਬਰੀ ਜਿਹੜਾ ਵਾ ਕਿ ਕਿਸਾਨਾਂ ਦੇ ਝੋਨੇ ਜਿਹੜੇ ਖਰਾਬ ਕੀਤੇ, ਫਸਲ ਜਿਹੜੀ ਬਰਬਾਦ ਕਰਤੀ ਆ। ਅਸੀਂ ਸ਼ਾਂਤਮਈ ਵਿਰੋਧ ਕਰਕੇ ਤੇ ਪ੍ਰਸ਼ਾਸਨ ਨੂੰ ਪਿੱਛੇ ਮੋੜਿਆ ਵਾ। ਅਸੀਂ ਆਂਦੇ ਆ ਟੇਬਲ ਤੋਂ ਅਸੀਂ ਕਦੇ ਵੀ ਨਹੀਂ ਭੱਜਦੇ, ਟੇਬਲ ਤੇ ਬਹਿ ਕੇ ਗੱਲ ਕਰ ਲਓ। ਇਹ ਆ ਜਿੱਥੇ ਅਸੀਂ ਖਲੋਤੇ ਅੰਮ੍ਰਿਤਸਰ ਦੀ ਜ਼ਮੀਨ ਵਾ, ਇੱਥੇ ਬਹੱਤਰ ਲੱਖ ਰੁਪਈਆ ਦੇਣ ਨੂੰ ਤਿਆਰ ਵਾ।
ਇਹਦਾ ਦੋ ਕਰਮਾਂ ਪਿੱਛੇ ਹਟ ਜਾਓ, ਤਰਨਤਾਰਨ ਦੀ ਆ, ਇੱਥੇ ਅਠੱਤੀ ਲੱਖ ਰੁਪਈਆ ਦੇਣ ਦੇ। ਅਸੀਂ ਆਂਦੇ ਆ ਜਿਹੜਾ ਪਾੜਾ ਵਿੱਚ ਇਹਨੂੰ ਖਤਮ ਕਰੋ। ਪਹਿਲੋਂ ਜਿਹੜਾ ਸਾਢੇ ਛਿਆਹਠ ਲੱਖ ਤੇ ਸਾਡੇ ਨਾਲ ਮੰਨੇ ਹੀ, ਫੇਰ ਜਿਹੜੇ ਰੋਡ ਵਾਲੇ ਇਹ ਫੇਰ ਉਤੋਂ ਹਾਈ ਕੋਰਟ ਚਲੇ ਗਏ ਆ, ਇਹਨਾਂ ਨੇ ਆਪਣੀ ਕੁਐਰ ਪਾਤੀ ਆ। ਇਸ ਕਰਕੇ ਜਿਹੜਾ ਅਸੀਂ ਪ੍ਰਸ਼ਾਸਨ ਤੇ ਕੋਈ ਯਕੀਨ ਨਹੀਂ ਕਰਦੇ। ਜਿੰਨੀਆਂ ਸਾਡੇ ਆਗੂ ਪ੍ਰਧਾਨ ਨੇ ਦੱਸੇ ਮਸਲੇ, ਜਿੰਨਾ ਚਿਰ ਹੱਲ ਨਹੀਂ ਕਰਦੇ, ਜਿੰਨੀ ਮਰਜ਼ੀ ਇਹ ਫੋਰਸ ਲੈਵੇ। ਭਗਵੰਤ ਮਾਨ ਸਿਆਂ, ਤੂੰ ਕਿਹੜੇ ਬਾਗ ਦੀ ਮੂਲੀ ਆ, ਤੂੰ ਖੁਦ ਆ ਜਾ, ਪਰ ਜ਼ਮੀਨਾਂ ਨਹੀਂ ਛੱਡਾਂਗੇ ਜਿੰਨਾ ਚਿਰ ਸਾਡਾ ਸਹੀ ਰੇਟ ਨਹੀਂ ਦਿੰਦਾ। ਇਹ ਜ਼ਮੀਨਾਂ ਸਾਨੂੰ ਕਿੰਨੇ ਦਵਾਈਆਂ? ਬੰਦਾ ਬਹਾਦਰ ਸਿੰਘ ਨੇ ਸਾਨੂੰ ਇਹ ਜ਼ਮੀਨਾਂ ਦੇ ਮਾਲਕ ਬਣਾਇਆ ਵਾ। ਕਿਤੇ ਇਹ ਨਾ ਸੋਚ ਲੈਣ ਅਸੀਂ ਫੋਰਸਾਂ ਲਿਆਣ ਕੇ ਆ ਪੋਗ ਲੈਣਾ ਲਿਆਣ ਕੇ ਕਬਜ਼ੇ ਕਰ ਦਾਂਗੇ। ਹਾਂ, ਇੱਕ ਗੱਲ ਹੈਗੀ ਆ, ਜੇ ਨਾ ਕਬਜ਼ਾ ਕਰਨਾ ਤੇ ਸਾਡੇ ਤੇ ਲਾਠੀ ਚਾਰਜ ਕਰ ਲੈਣ, ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘਣਾ ਪਊਗਾ, ਫੇਰ ਕਬਜ਼ਾ ਦੇਵਾਂਗੇ, ਨਹੀਂ ਤੇ ਕਿਸੇ ਸ਼ਰਤ ਕੋਈ ਕਬਜ਼ਾ ਨਹੀਂ ਦੇਵਾਂਗੇ। ਘਰਦਿਆਂ ਨੂੰ ਦੱਸ ਕੇ ਆਏ ਹਾਂ ਸਵੇਰੇ, ਜੇ ਤੇ ਵਾਪਸ ਆ ਗਏ ਮੰਜੀਆਂ ਖੜੀਆਂ ਕਰਕੇ ਆਏ ਹਾਂ, ਜੇ ਵਾਪਸ ਆ ਗਏ ਤਾਂ ਮੰਜੀਆਂ ਡਾਲਾਂਗੇ, ਜੇ ਸ਼ਹੀਦੀਆਂ ਦੇਣੀਆਂ ਪਈਆਂ ਉਹ ਵੀ ਦੇਵਾਂਗੇ। ਭਿੜੇ ਆ ਇਹਨਾਂ ਦੇ ਨਾਲ, ਸ਼ਾਂਤਮਈ ਇਹਨਾਂ ਦਾ ਵਿਰੋਧ ਕੀਤਾ ਵਾ। ਇਹਨਾਂ ਸਾਡੇ ਆਗੂਆਂ ਦੀਆਂ ਪੱਗਾਂ ਵੀ ਲਾਹੀਆਂ ਵਾ। ਪੱਗਾਂ ਲਾਹੁਣ ਵਾਲੇ ਕੌਣ ਵਾ? ਭਗਵੰਤ ਮਾਨ ਤੇ ਮੋਦੀ ਸਰਕਾਰ ਵਾ।
ਹਾਂਜੀ, ਮੈਂ ਹਰਵਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਆ ਜਿਹੜਾ ਤੁਸੀਂ ਅੱਜ ਇਕੱਠ ਦੇਖ ਰਹੇ ਜੀ, ਦਿਆਲ ਸਿੰਘ ਜੀ ਮੀਆਂਵਿੰਡ, ਹਰਵਿੰਦਰਜੀਤ ਸਿੰਘ ਕੰਗ, ਇਕਬਾਲ ਸਿੰਘ ਵੜਿੰਗ ਦੀ ਅਗਵਾਈ 'ਚ ਜਿਹੜਾ ਹੋਇਆ ਵਾ, ਇਹ ਇਕੱਠ ਇਸ ਵੇਲੇ ਸ਼ੇਖਪੁਰ ਦੀ ਧਰਤੀ ਤੇ ਆ, ਕਿਉਂਕਿ ਜਿਸ ਤਰ੍ਹਾਂ ਝੁਨੇਰ ਮਹਾਂਪੁਰਖਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਬਿਨਾਂ ਮੰਗਾਂ ਪੂਰੀਆਂ ਕੀਤੀਆਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਅੱਜ ਫੇਰ ਪ੍ਰਸ਼ਾਸਨ ਦੀਆਂ ਧਾੜਾਂ ਵਿਦ ਐਸਡੀਐਮ ਤੇ ਹੋਰ ਅਧਿਕਾਰੀ ਨਾਲ ਲੈ ਕੇ ਤੇ ਪੁੱਤਾਂ ਨੂੰ ਪਾਲੀ ਫਸਲ ਜਿਹੜੇ ਝੋਨੇ ਆ, ਇਹ ਉਜਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ 'ਚ ਅੱਜ ਵੱਡੀ ਪੱਧਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਆਗੂ ਤੇ ਸਮੁੱਚੀਆਂ ਟੀਮਾਂ ਇੱਥੇ ਪਹੁੰਚੀਆਂ ਵਾ। ਤੇ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਕਬਜ਼ਾ ਕਿਸੇ ਵੀ ਕੀਮਤ ਤੇ ਨਹੀਂ ਦੇਵਾਂਗੇ, ਕਿਉਂਕਿ ਅੱਧਿਓਂ ਜ਼ਿਆਦੇ ਕਿਸਾਨਾਂ ਨੇ ਅਜੇ ਪੈਸੇ ਨਹੀਂ ਚੁੱਕੇ, ਅਜੇ ਕਈਆਂ ਦਾ ਵਾੜ ਨਹੀਂ ਹੋਇਆ, ਕੋਈ ਸਰਵਿਸ ਰੋਡ ਨਹੀਂ, ਕੋਈ ਮੜੀਆਂ ਨੂੰ ਰਸਤਾ ਨਹੀਂ, ਕੋਈ ਗੁਰਦੁਆਰਿਆਂ ਨੂੰ ਮੁਆਵਜ਼ਾ ਨਹੀਂ, ਕੋਈ ਜਿਨ੍ਹਾਂ ਦੇ ਘਰ ਵਿੱਚ ਆ ਰਹੇ ਉਹਨਾਂ ਦਾ ਕੋਈ ਹੱਲ ਨਹੀਂ। ਚੁੱਕਦੇ ਆ ਗੱਡੀਆਂ, ਪੁਲਿਸ ਦਾ ਦਬਾਅ ਬਣਾ ਕੇ ਤੇ ਸਾਡੇ ਝੋਨੇ ਉਜਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿੰਨਾ ਚਿਰ ਤੱਕ ਇਹ ਮੁਆਵਜ਼ਾ ਨਹੀਂ ਮਿਲਦਾ, ਇੱਕ ਕਰੋੜ ਪੱਚੀ ਲੱਖ ਰੁਪਈਆ ਨਹੀਂ ਮਿਲਦਾ, ਓਨਾ ਚਿਰ ਤੱਕ ਕਿਸੇ ਜ਼ਿਲ੍ਹੇ 'ਚ ਪੰਜਾਬ 'ਚ ਇਹਨਾਂ ਨੂੰ ਇੱਕ ਇੰਚ ਜ਼ਮੀਨ ਨਹੀਂ ਦੇਵਾਂਗੇ। ਇਹ ਪ੍ਰਸ਼ਾਸਨ ਤੈਅ ਕਰ ਲੇ ਵੀ ਜੇਲ੍ਹਾਂ ਭਰਨੀਆਂ ਵਾ, ਡਾਂਗ ਸੋਟਾ ਚਲਾਉਣਾ ਵਾ ਜਾਂ ਧੱਕਾ ਕਰਨਾ, ਕੀ ਕਰਨਾ। ਅਸੀਂ ਆ ਗਏ ਆ ਘਰਾਂ ਚੋਂ ਤੇ ਦੱਸ ਕੇ ਆਏ ਆ ਵੀ ਉੱਥੇ ਕੁਝ ਵੀ ਹੋ ਸਕਦਾ। ਹੁਣ ਅਗਲੀ ਗੱਲ ਤੁਹਾਡੇ ਨਾਲ ਦਿਆਲ ਸਿੰਘ ਜੀ ਮੀਆਂਵਿੰਡ ਕਰਨਗੇ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਪੂਰੀ ਗੱਲ ਹਰਵਿੰਦਰ ਜੀ ਕੰਗ ਕਰ ਗਿਆ। ਮੈਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦਾ ਵਾਂ, ਮੋਦੀ ਸਰਕਾਰ, ਭਗਵੰਤ ਮਾਨ ਸਰਕਾਰ ਨੂੰ, ਜੇ ਤੁਸੀਂ ਜਬਰੀ ਕਬਜ਼ਾ ਲੈਣਾ ਵਾ ਤੇ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਪਹਿਲਾਂ ਬੁਲਡੋਜ਼ਰ ਚਲਾਉਣੇ ਪੈਣਗੇ। ਅਸੀਂ ਉਹ ਵਾਂ, ਤੁਹਾਨੂੰ ਇਹ ਦੱਸ ਦਈਏ, ਸਾਡੇ ਗੁਰੂ ਜਿਹੜੇ ਆ ਆ ਜ਼ਮੀਨਾਂ ਵਾਸਤੇ, ਆਪਣੇ ਹੱਕ ਲੈਣ ਵਾਸਤੇ ਸਾਰਾ ਸਾਰਾ ਉਹਨਾਂ ਪਰਿਵਾਰ ਵਾਰਤਾ ਹੈਗਾ। ਇਹ ਕਰਕੇ ਅਸੀਂ ਦੱਸ ਦੇਣਾ ਚਾਹੁੰਦੇ ਆ, ਜਾਂ ਤੇ ਸਾਡੇ ਨਾਲ ਬਹਿ ਕੇ ਟੇਬਲ ਤੇ ਗੱਲਬਾਤ ਕਰ ਲਓ, ਜੇ ਨਹੀਂ ਤੇ ਜਿੰਨੀਆਂ ਸਾਡੀਆਂ ਮੰਗਾਂ ਉਹ ਹੱਲ ਕਰ ਲਓ। ਜੇ ਜਬਰੀ ਕਬਜ਼ਾ ਲੈਣ ਆਓਗੇ ਤੇ ਬਿਲਕੁਲ ਇੱਕ ਮਰਲੇ ਦਾ ਕਬਜ਼ਾ ਨਹੀਂ ਲੈਣ ਦੇਵਾਂਗੇ, ਕਿਉਂਕਿ ਆਪਣੇ ਘਰਾਂ ਜਾ ਮੰਜੇ ਖੜੇ ਕਰਕੇ ਆਇਆ, ਘਰਦਿਆਂ ਨੂੰ ਦੱਸ ਕੇ ਆਇਆ। ਜੇ ਤੇ ਸਾਡਾ ਕੋਈ ਉੱਥੇ ਬਹਿ ਕੇ ਟੇਬਲ ਤੇ ਗੱਲ ਹੋ ਗਈ, ਠੀਕ ਆ, ਫਿਰ ਅਸੀਂ ਘਰਾਂ ਨੂੰ ਆ ਜਾਂਗੇ। ਜੇ ਸਰਕਾਰ ਨੇ ਸਾਡੇ ਜਿੰਦਿਆਂ ਵੀ ਸਾਡੇ ਉੱਤੋਂ ਦੀ ਬੁਲਡੋਜ਼ਰ ਚਲਾ ਕੇ ਕਬਜ਼ਾ ਲਿਆ ਤੇ ਕੋਈ ਗੱਲ ਨਹੀਂ, ਸ਼ਹੀਦ ਵੀ ਹੋ ਜਾਂਗੇ ਤਾਂ ਵੀ ਕੋਈ ਪਰਵਾਹ ਨੂੰ। ਇਹਨਾਂ ਬੁੱਚੜ ਸਰਕਾਰਾਂ ਤੋਂ ਕਦੇ ਵੀ ਨਹੀਂ ਡਰਦੇ, ਕਦੇ ਵੀ ਨਜਾਇਜ਼ ਕਬਜ਼ੇ ਸਰਕਾਰਾਂ ਦੇ ਨਹੀਂ ਹੋਣ ਦੇਵਾਂਗੇ।
ਕਿਸਾਨ, ਮਜ਼ਦੂਰ, ਮੁਲਾਜ਼ਮ।